ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਇਲਾਕੇ ਦੇ ਵਿੱਚ ਨਟ ਬੋਲਟ ਕਾਰੋਬਾਰੀ ਦੇ ਘਰ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਆਰੋਪ ਹੈ ਕਿ ਬਦਮਾਸ਼ ਘਰ ਦੇ ਅੰਦਰ ਵੜ ਜਾਂਦੇ ਨੇ, ਕਾਰੋਬਾਰੀ ਦੀ ਪਤਨੀ ਦੀ ਗਰਦਨ ਤੇ ਚਾਕੂ ਰੱਖ ਕੇ ਅਤੇ ਚੁੰਨੀ ਦੇ ਨਾਲ ਉਸਦੇ ਮੂੰਹ ਤੇ ਹੱਥ ਬੰਨ੍ਹ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਧਰ ਪਹਿਲਾਂ ਉਧਰ ਮਹਿਲਾ ਨੇ ਦੱਸਿਆ ਕਿ ਉਸ ਨੂੰ ਸੋਫੇ ਤੇ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਉਸਦੇ ਕਮਰ ਦੇ ਵਿੱਚ ਦਰਦ ਹੋਇਆ, ਉਹ ਬੇਸੁੱਧ ਹੋ ਜਾਂਦੀ ਹੈ। ਬਦਮਾਸ਼ ਘਰ ਦੇ ਅੰਦਰੋਂ ਨਕਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਗਏ। ਇਹ ਤਸਵੀਰਾਂ ਲੁਧਿਆਣੇ ਦੀਆਂ, ਲੁਧਿਆਣੇ ਦੇ ਸ਼ਹੀਦ ਭਗਤ ਸਿੰਘ ਨਗਰ ਇਲਾਕੇ ਦੀਆਂ ਸਾਹਮਣੇ ਆਈਆਂ ਨੇ। ਡੇਢ ਤੋਲੇ ਦੇ ਕਰੀਬ ਸੋਨਾ, ਕੰਨਾਂ ਦੀਆਂ ਵਾਲੀਆਂ ਜਿਸ ਦੇ ਵਿੱਚ ਸ਼ਾਮਲ ਨੇ, ਉਸ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਨੂੰ ਸ਼ੱਕੀ ਦੱਸ ਰਹੀ ਹੈ। ਸੂਤਰਾਂ ਮੁਤਾਬਕ ਪੁਲਿਸ ਨੇ ਪੀੜਤ ਮਹਿਲਾ ਦੇ ਪੂਰੇ ਦਿਨ ਦੇ ਪੁੱਛ ਪੜਤਾਲ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਕੋਲੋਂ ਜਾਂਚ ਕੀਤੀ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਉਹਨਾਂ ਇਹ ਵੀ ਦੱਸਿਆ ਕਿ ਸੀਸੀਟੀਵੀ ਕੈਮਰੇ ਕੁਝ ਘਰਾਂ ਦੇ ਬੰਦ ਸਨ, ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਵੀ ਸਾਹਮਣੇ ਨਹੀਂ ਆਉਂਦਾ। ਪੀੜਤ ਔਰਤ ਗੁਰਮੀਤ ਕੌਰ ਨੇ ਪੁਲਿਸ ਨੂੰ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਉੱਠ ਕੇ ਪਾਠ ਕਰਨ ਦੀ ਤਿਆਰੀ ਕਰ ਰਹੀ ਸੀ। ਇਸ ਦੌਰਾਨ ਘਰ ਦੇ ਮੁੱਖ ਗੇਟ ਦੇ ਬਾਹਰ ਲਾਈਟ ਚੱਲ ਰਹੀ ਸੀ। ਉਹ ਲਾਈਟ ਨੂੰ ਬੰਦ ਕਰਨ ਗਈ ਤਾਂ ਪੌੜੀਆਂ ਦੇ ਥੱਲੇ ਪਹਿਲਾਂ ਹੀ ਦੋ ਵਿਅਕਤੀ ਖੜੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਨੇ ਉਸ ਦੇ ਮੂੰਹ ਤੇ ਹੱਥ ਰੱਖ ਦਿੱਤਾ, ਦੂਸਰੇ ਨੇ ਚਾਕੂ ਦਿਖਾ ਕੇ ਘਰ ਦੇ ਅੰਦਰ ਆ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਗੁਰਮੀਤ ਦੇ ਮੁਤਾਬਕ ਬਦਮਾਸ਼ਾਂ ਨੇ ਚੁੰਨੀ ਦੇ ਨਾਲ ਉਸ ਦਾ ਮੂੰਹ ਅਤੇ ਰੁਮਾਲ ਦੇ ਨਾਲ ਉਸ ਦੇ ਹੱਥ ਬੰਨ੍ਹ ਦਿੱਤੇ, ਜਿਸ ਤੋਂ ਬਾਅਦ ਉਹ ਬੇਸੁੱਧ ਹੋ ਜਾਂਦੀ ਹੈ ਅਤੇ ਉਸਨੇ ਇਹ ਵੀ ਕਿਹਾ ਕਿ ਘਟਨਾ ਦੇ ਸਮੇਂ ਸਾਰਾ ਪਰਿਵਾਰ ਸੋ ਰਿਹਾ ਸੀ। ਪਹਿਲੀ ਮੰਜ਼ਲ ਤੇ ਉਸਦੇ ਬੇਟੇ ਦਾ ਕਮਰਾ ਹੈ। ਉਸਨੇ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਬਦਮਾਸ਼ਾਂ ਨੇ ਉਸਦਾ ਗਲਾ ਘੁੱਟ ਦੇਣ ਦੀ ਧਮਕੀ ਦਿੱਤੀ। ਲੁਟੇਰਿਆਂ ਨੇ ਘਰ ਦੇ ਅੰਦਰ ਰੱਖੇ ਪੰਜ ਲੱਖ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਲੁੱਟੇ ਅਤੇ ਪੰਦਰਾਂ ਮਿੰਟਾਂ ਦੇ ਵਿੱਚ ਫਰਾਰ ਹੋ ਗਏ।
ਨਾਮ ਹੈ ਜੀ ਤੁਹਾਡਾ?
ਗੁਰਮੀਤ ਕੌਰ।
ਹਾਂਜੀ?
ਗੁਰਮੀਤ ਕੌਰ।
ਗੁਰਮੀਤ?
ਹਾਂ।
ਅੱਛਾ ਜੀ, ਅੱਜ ਕੀ ਹੋ ਗਿਆ ਤੁਹਾਡੇ ਨਾਲ? ਵਾਕਿਆ ਕੀ ਹੋਇਆ?
ਮੈਂ ਸਵੇਰੇ ਸਾਢੇ ਚਾਰ ਵਜੇ ਬਾਹਰ ਦਰਵਾਜ਼ਾ ਖੋਲ੍ਹ ਕੇ ਬੱਤੀ ਬੰਦ ਕਰਨ ਗਈ ਹਾਂ ਤੇ ਪਿੱਛੋਂ ਦੀ ਦੋ ਬੰਦਿਆਂ ਨੇ ਅਟੈਕ ਕੀਤਾ ਮੇਰੇ ਉੱਤੇ ਤੇ ਇਹ ਚੁੰਨੀ ਨਾਲ ਮੇਰਾ ਮੂੰਹ ਬੰਦ ਕਰ ਦਿੱਤਾ ਤੇ ਇਹ ਅੰਦਰ ਲੈ ਕੇ ਆਏ ਨੇ, ਅੰਦਰ ਸੋਫੇ ਤੇ ਸੱਟਿਆ ਨੇ ਤੇ ਫਿਰ ਮੇਰੇ ਹੱਥ ਬੰਨ ਦਿੱਤੇ ਨੇ ਔਰ ਉਹਦੇ ਬਾਅਦ ਮੈਨੂੰ ਹੋਸ਼ ਨਹੀਂ ਸੀ ਕਿ ਕੀ ਉਹਨਾਂ ਨੇ ਕੀਤਾ ਕੀ ਨਹੀਂ।
ਹੂੰ ਹੂੰ ਠੀਕ ਹੈ। ਕੀ ਕੋਈ ਹਥਿਆਰ ਹਥਿਊਰ ਹੈਗਾ ਸੀ ਉਹਨਾਂ ਕੋਲ?
ਹਾਂ, ਚੱਕੂ ਹੈਗਾ ਸੀ ਉਹਨਾਂ ਕੋਲ।
ਚਾਕੂ ਹੈਗਾ ਸੀ?
ਹਾਂ।
ਤੇ ਕਿੰਨੇ ਜਣੇ ਸੀ?
ਦੋ ਬੰਦੇ ਸੀ।
ਦੋ ਬੰਦੇ ਸੀ।
ਹਾਂਜੀ।
ਤੇ ਕੋਈ ਆਪਣਾ ਕੋਈ ਸਮਾਨ ਸਮੂਨ ਲੈ ਗਏ?
ਅੰਦਰੋਂ ਕੈਸ਼, ਮੇਰੀ ਵਾਲੀਆਂ, ਮੁੰਦਰੀਆਂ ਦੋ।
ਜੀ। ਜਿਹੜੀ ਵਾਲੀਆਂ ਪਾਈਆਂ ਹੋਈਆਂ ਸੀ ਤੁਸੀਂ, ਉਹ ਵੀ ਲਾਤੀਆਂ?
ਹਾਂਜੀ ਹਾਂਜੀ ਹਾਂ।
ਠੀਕ ਹੈ, ਤੇ ਉਹ ਕੈਸ਼ ਕਿੰਨਾ ਕੁ ਸੀ?
ਪੰਜ ਲੱਖ ਰੁਪਏ ਹੈਗਾ ਸੀ। ਹਾਂ ਹਾਂ।
ਅੱਛਾ, ਪੰਜ ਲੱਖ ਰੁਪਏ ਸੀ। ਤੇ ਗੋਲਡ ਕਿੰਨਾ ਸੀ?
ਗੋਲਡ ਡੇਢ ਤੋਲੇ ਤੱਕ ਦਾ ਹੋਏਗਾ, ਦੋ ਮੁੰਦਰੀਆਂ ਹੈਗੀਆਂ ਸੀ।
ਜਿਵੇਂ ਕੰਨ ਦੋ ਮੁੰਦਰੀਆਂ ਨਾ, ਤੇ ਹੋਰ ਕੁਛ ਨਹੀਂ ਲੈ ਕੇ ਗਏ?
ਹਾਂ। ਨਹੀਂ, ਬਸ।
ਤੇ ਕੋਈ ਮ- ਮਾਰ ਪਿੱਟ ਤਾਂ ਨਹੀਂ ਕੀਤੀ? ਬਸ ਇਕੱਲਾ ਬੰਨਿਆ ਸੀ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ, ਹਾਂ, ਖਾਲੀ ਬੰਦ।
ਕਿਵੇਂ ਕਿਵੇਂ ਬੰਨਿਆ ਹੋਇਆ ਸੀ ਤੁਹਾਨੂੰ?
ਹਾਂਜੀ। ਇਹ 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 ਰੁਮਾਲ ਨਾਲ ਮੇਰੇ ਹੱਥ ਬੰਨੇ ਹੋਏ ਸੀ।
ਕਿਵੇਂ ਬੰਨਿਆ ਹੋਇਆ ਸੀ?
ਅੱਛਾ, ਦੋਨੋਂ ਹੱਥ?
ਦੋਨੋਂ ਹੱਥ ਬੰਨ ਦਿੱਤੇ ਸੀ।
ਠੀਕ ਹੈ ਜੀ।
ਹਾਂ।
ਤੇ ਮੂੰਹ?
ਮੂੰਹ ਇਹ ਰੁਮਾਲ ਨਾਲ, ਨੀਲੇ ਵਾਲੇ ਨਾਲ ਪੂਰਾ ਮੂੰਹ ਬੰਨ ਦਿੱਤਾ ਸੀ।
ਤੇ ਤੁਸੀਂ ਕੋਈ ਰੌਲਾ ਰੂਲਾ ਕੁਛ ਨਹੀਂ ਪਾ ਸਕੇ ਨਾ?
ਉਹ ਇੱਕਦਮ ਤੋਂ ਉਹਨਾਂ ਨੇ ਪਿੱਛੋਂ ਦੀ ਮੇਰੇ ਉੱਤੇ ਅਟੈਕ ਕੀਤਾ ਨਾ, ਮਨ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ।
ਅੱਛਾ ਅੱਛਾ, ਤੁਹਾਨੂੰ ਫਿਰ ਕੀ ਕੀਤਾ ਉਹਨਾਂ ਨੇ ਚੱਕ ਕੇ ਅ, ਹੂੰ
ਅੰਦਰ ਲੈ ਆਏ ਨਾ, ਸੋਫੇ ਤੇ ਸਟਿਆ ਨੇ, ਇੱਕਦਮ ਤੋਂ ਧੱਕਾ ਮਾਰਿਆ ਨੇ ਤੇ ਮੈਂ ਉਹ ਨੀਚੇ ਗਿਰੀ ਆ ਤੇ ਮੇਰੇ ਬੈਕ ਤੇ ਲੱਗੀ ਹੈ ਤੇ ਮੈਂ ਉੱਥੇ ਹੀ, ਮੈਨੂੰ ਫਿਰ ਹੋਸ਼ ਨਹੀਂ ਸੀ ਉਹਦੇ ਬਾਅਦ।
ਠੀਕ ਹੈ। ਤੇ ਘਰ ਦੇ ਮੈਂਬਰ ਸਾਰੇ ਘਰੇ ਹੀ ਸੀ?
ਹਾਂ, ਸਾਰੇ ਘਰੇ ਹੀ ਸੀ, ਆਪਣੇ ਆਪਣੇ ਕਮਰੇ ਸੁੱਤੇ ਹੋਏ ਸੀ।
ਸਭ ਆਪਣੇ ਆਪਣੇ ਕਮਰੇ 'ਚ ਸੀ? ਤੇ ਤੁਸੀਂ ਸਵੇਰੇ ਕਿੰਨੇ ਵਜੇ ਉੱਠੇ ਹੋ?
ਮੈਂ ਸਵੇਰੇ ਚਾਰ ਵਜੇ ਉੱਠ ਜਾਂਦੀ ਹਾਂ, ਪਾਠ ਕਰਨੀ ਆ, ਮੇਰਾ ਰੋਜ਼ ਦਾ ਰੂਟੀਨ ਹੈ।
ਹੂੰ। ਠੀਕ ਹੈ।
ਚਾਰ ਵਜੇ, ਪੰਜ ਵਜੇ ਉੱਠ ਕੇ ਰੋਜ਼ ਦਾ ਰੂਟੀਨ ਹੈ ਮੇਰਾ।
ਠੀਕ ਹੈ, ਠੀਕ ਹੈ। ਤੇ ਹੁਣ ਆਪਣਾ ਆਪਣਾ ਏਰੀਆ ਕਿਹੜਾ ਪੈਂਦਾ ਹੈ ਤੁਹਾਡਾ?
ਇਹ ਭਗਤ ਸਿੰਘ ਨਗਰ।
ਭਗਤ ਸਿੰਘ ਨਗਰ ਜਾਂ ਸ਼ਹੀਦ ਭਗਤ ਸਿੰਘ ਨਗਰ? ਸ਼ਹੀਦ ਭਗਤ ਸਿੰਘ ਨਗਰ, ਸੋਰੀ, ਇਹ ਸ਼ਹੀਦ ਭਗਤ ਸਿੰਘ ਨਗਰ ਹੈ।
ਸ਼ਹੀਦ ਸ਼ਹੀਦ ਭਗਤ ਸਿੰਘ।
ਤੇ ਇੱਥੇ ਪੁਲਿਸ ਚੌਂਕੀ ਤੁਹਾਨੂੰ ਇਹ ਪੈਂਦੀ ਹੈ ਬਸੰਤ।
ਹਾਂ।
ਠੀਕ ਹੈ। ਤੇ ਕੋਈ ਅ, ਅ, ਪੁਲਿਸ ਨੂੰ ਫੋਨ ਕੀਤਾ ਫਿਰ ਤੁਸੀਂ?
ਹਾਂਜੀ ਹਾਂਜੀ ਫਿਰ ਮੈਂ ਹਸਬੰਡ
ਤੇ ਤੁਸੀਂ ਕਿਵੇਂ ਹੱਥ ਹੱਥ ਕਿਵੇਂ ਖੋਲੇ?
ਮੈਂ ਥੋੜੀ ਦੇਰ ਮਨ ਪੰਦਰਾਂ ਵੀਹ ਮਿੰਟ ਬਾਅਦ ਜਦੋਂ ਥੋੜਾ ਹੋਸ਼ ਆਇਆ ਤੇ ਮੈਂ ਫਿਰ ਕਿਸੇ ਤਰ੍ਹਾਂ ਅੰਦਰ ਆਪਣੇ ਕਮਰੇ 'ਚ ਆਈ ਹਾਂ, ਆਪਣੇ ਹਸਬੰਡ ਨੂੰ ਬੁਲਾਇਆ ਤੇ ਉਹਨਾਂ ਨੇ ਫਿਰ ਮੇਰੇ ਹੱਥ ਔਰ ਮੂੰਹ ਖੋਲ੍ਹਿਆ ਤੇ ਫਿਰ ਥੋੜਾ ਮੈਨੂੰ ਕਹਿ ਹੱਥ ਤੇ ਖੁੱਲਦੇ ਨਹੀਂ ਪਿਆ ਸੀ, ਇੰਨੀ ਤੇਜ਼ ਬੰਨਿਆ ਸੀ, ਕੈਂਚੀ ਨਾਲ ਕੱਟਣਾ ਪਿਆ ਇਹਨੂੰ।
ਠੀਕ ਹੈ। ਹੂੰ ਹੂੰ। ਓਕੇ ਓਕੇ
ਤੇ ਫਿਰ ਉਹਦੇ ਬਾਅਦ ਮੂੰਹ ਵੀ ਖੋਲ੍ਹਿਆ ਨੇ ਤੇ ਫਿਰ ਥੋੜਾ ਮੈਨੂੰ ਥੋੜੀ ਦੇਰ ਬਾਅਦ ਜਦ ਮੇਰਾ ਬਿਲਕੁਲ ਸਾਹ ਬੰਦ ਹੋ ਗਿਆ।
ਕੋਈ ਮਾਰਿਆ ਮੁਰਿਆ ਨਹੀਂ ਉਹਨਾਂ ਨੇ?
ਨਹੀਂ ਨਹੀਂ, ਮਾਰਿਆ ਨਹੀਂ ਸੀ।
ਠੀਕ।